Patiala Fast News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਘੱਗਾ, ਕੈਮਰਾਮੈਨ ਜਗਸੀਰ ਸਿੰਘ ਨਾਲ। ਸੋ ਇਸ ਟਾਈਮ ਅਸੀਂ ਖੜੇ ਹਾਂ ਪਿੰਡ ਖੇੜੀ ਨਗਾਈਆਂ, ਜਿੱਥੇ ਕਿ ਅੱਜ ਆਪਾਂ ਕਹਿ ਦਈਏ ਬਹੁਤ ਹੀ ਖੁਸ਼ ਹੋ ਕੇ ਬਹੁਤ ਹੀ ਵਧੀਆ ਤਰੀਕੇ ਨਾਲ ਅੱਜ ਆਪਾਂ ਕਹੀਏ ਤੀਆਂ ਤੀਜ ਦੀਆਂ ਬੜਾ ਵਧੀਆ ਤਿਉਹਾਰ ਇੱਥੇ ਪਿੰਡ ਖੇੜੀ ਨਗਾਈਆਂ ਦੇ ਵਿੱਚ ਮਨਾਇਆ ਗਿਆ। ਇੱਥੇ ਸਰਪੰਚ ਸਾਹਿਬ ਦੀ ਰਹਿਨੁਮਾਈ ਹੇਠ ਜੋ ਪ੍ਰੋਗਰਾਮ ਕੀਤਾ ਗਿਆ। ਇੱਥੇ ਸਪੈਸ਼ਲ ਤੌਰ ਤੇ ਆਪਾਂ ਕਹਿ ਦਈਏ ਐਮਐਲਏ ਸਾਹਿਬ ਕੁਲਵੰਤ ਸਿੰਘ ਬਾਜੀਗਰ ਦੀ ਉਹਨਾਂ ਦੀ ਨੂੰਹ ਰਾਣੀ ਵੀ ਸਪੈਸ਼ਲ ਤੌਰ ਤੇ ਆਪਾਂ ਇੱਥੇ ਪਹੁੰਚੇ ਸੀਗੀ। ਸੋ ਆਪਾਂ ਐਮਐਲਏ ਸਾਹਿਬ ਦੇ ਜੋ ਨੂੰਹ ਰਾਣੀ ਹੈ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜੋ ਸਰਪੰਚ ਸਾਹਿਬ ਨੇ ਜਿਨ੍ਹਾਂ ਦੇ ਰਹਿਨੁਮਾਈ ਹੇਠ ਇਹ ਪ੍ਰੋਗਰਾਮ ਕੀਤਾ ਗਿਆ ਹੈ, ਉਹਦੇ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਤੁਸੀਂ ਮੇਰੇ ਨਾਲ ਜੁੜੇ ਰਹੋ ਹਰਪ੍ਰੀਤ ਕੌਰ ਘੱਗਾ ਨਾਲ, ਤਾਂ ਕਿ ਤੁਹਾਡੇ ਨਾਲ ਅਸੀਂ ਸਾਰੀਆਂ ਖਬਰਾਂ ਸਾਂਝੀਆਂ ਕਰ ਸਕੀਏ Patiala Fast News ਦੇ ਨਾਲ।
ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ। ਜ਼ੋਰੋ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਜ਼ੋਰੋ ਜ਼ੋਰ ਲੱਗੀਆਂ, ਮੇਰੇ ਸਹੁਰਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ। ਆ ਜਾ। ਨੀ ਮੈਂ ਬਾਲਟੀ ਦੇ ਨਾਲ ਜਠਾਣੀ ਬੰਨ੍ਹਤੀ। ਨੂੰ ਪੇੜੇ ਦਿੰਦੀ ਆਈ, ਸੱਸ ਪਕਾਵੇ ਰੋਟੀਆਂ ਨੂੰ ਪੇੜੇ ਦਿੰਦੀ ਆਈ। ਸੱਸੇ ਨੀ 12 ਥਾਲੀਏ, ਮੈਂ 13 ਥਾਲੀ ਆਈ। ਸੱਸੇ ਨੀ 12 ਥਾਲੀਏ, ਮੈਂ 13 ਥਾਲੀ ਆਈ। ਲੱਗ ਲੈਣ ਦੇ ਵੱਜੇ ਢੋਲਕੀ ਗਵਾਂਢੀਆਂ ਦੇ ਵਿਹੜੇ, ਸੱਸੇ ਨੀ ਮੈਨੂੰ ਉਹਦੇ ਘਰ ਜਾਣੀ, ਜਦੋਂ ਲੜਦਾ ਤੇ ਲਾਵੇ ਲਾਵੇ ਘਰ ਜਾਣੀ, ਜਦੋਂ ਲੜਦਾ
ਉਧਰ ਹੀ ਲੈ ਜਾ।
ਜਾਂਦੇ ਨੂੰ ਟੰਗੇ ਤੈਨੂੰ ਦੇਖਣ ਨੂੰ, ਐਨਕਾਂ ਮੰਗੇ ਤੈਨੂੰ ਦੇਖਣ ਨੂੰ, ਐਨਕਾਂ ਮੰਗੇ ਤੈਨੂੰ ਦੇਖਣ ਨੂੰ। ਧੀਆਂ ਨੂੰ ਸਹੁਰੇ ਤੋਰ ਕੇ, ਹੁਣ ਕਿਉਂ ਮਾਏ ਰੋਨੀ ਐ, ਧੀਆਂ ਨੂੰ ਸਹੁਰੇ ਤੋਰ ਕੇ। ਛੈਣੇ, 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 ਵਿੱਤੇ ਆਪਣਾ ਦੇ ਬਾਬਲਾ, ਭਾਵੇਂ ਦਈਂ ਨਾ ਦਾਜ ਵਿੱਚ ਗਹਿਣੇ। ਵਿੱਤੇ ਆਪਣਾ ਦੇ ਛੈਣੇ, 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 ਵਿੱਤੇ ਆਪਣਾ ਦੂੰ ਬੱਚੀਏ, ਨਾਲੇ ਦਊਂਗਾ ਦਾਜ ਵਿੱਚ ਗਹਿਣੇ। ਵਿੱਤੇ ਆਪਣਾ। ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ, ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ। ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ, ਭੱਜੋ ਵੀਰੋ ਵੇ ਬਾਪੂ ਕੱਲਾ ਮੱਝਾਂ ਚਾਰਦਾ। ਤੇਰੇ ਨੂੰ ਦਾ ਟੋਕਰਾ, ਤੈਨੂੰ ਪੰਜ ਪ੍ਰਸਾਦੇ, ਗਿੱਧੇ ਵਿੱਚ ਨੱਚਦੀ ਦੀ ਧਮਕ ਪਵੇ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ ਧਮਕ ਪਵੇ ਦਰਵਾਜ਼ੇ, ਗਿੱਧੇ ਵਿੱਚ ਨੱਚਦੀ ਦੀ। ਸੱਸ ਤਾਂ ਮੇਰੀ ਬੜੀ ਸਿਆਣੀ, ਚੀ ਚੀ ਕਰਕੇ ਬੋਲੇ, ਨੀ ਮੈਨੂੰ ਤਾਂ ਦਿੱਤੀ ਬਦਾਮ ਖਾਣ ਨੂੰ, ਮੈਨੂੰ ਤਾਂ ਦਿੱਤੀ ਬਦਾਮ ਖਾਣ ਨੂੰ, ਆਪ ਖਾਵੇ ਨੀ ਛੋਲੇ, ਨੀ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਸਿਰ ਹੱਥਾਂ ਦੀ ਬੋਲੇ, ਮੁੰਡਿਆਂ ਦਾ ਸੋਨੇ ਵਰਗਾ ਮੈਨੂੰ ਪੁੱਤ ਦੇ ਬਰਾਬਰ ਤੋਲੇ, ਮੁੰਡਿਆਂ ਦਾ ਸੋਨੇ ਵਰਗਾ ਮੈਨੂੰ ਪੁੱਤ ਦੇ ਬਰਾਬਰ ਤੋਲੇ। ਨਾਲੇ ਆਪ ਗਾਉਂਦੀ ਆ, ਮੇਰੀ ਸੱਸ ਸਹੇਲੀਆਂ ਵਰਗੀ ਬਾਹਲਾ ਮੋਹ ਜਤਾਉਂਦੀ ਆ, ਮੇਰੀ ਸੱਸ ਸਹੇਲੀਆਂ ਵਰਗੀ ਬਾਹਲਾ ਮੋਹ ਜਤਾਉਂਦੀ ਆ। ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ। ਮੁੰਦਾਣੀਆਂ, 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 ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ।
ਇਸ ਟਾਈਮ ਆਪਣੇ ਵਿੱਚ ਐਮਐਲਏ ਸਾਹਿਬ ਕੁਲਵੰਤ ਸਿੰਘ ਬਾਜੀਗਰ ਦੀ ਜੋ ਫੈਮਿਲੀ ਹੈ, ਉਹਨਾਂ ਦੀ ਨੂੰਹ ਰਾਣੀ ਆਪਣੇ ਵਿੱਚ ਮੌਜੂਦ ਹੈ, ਜੋ ਪਿੰਡ ਖੇੜੀ ਨਗਾਈਆਂ ਸਪੈਸ਼ਲ ਤੌਰ ਤੇ ਤੀਆਂ ਦਾ ਪ੍ਰੋਗਰਾਮ ਆਪਾਂ ਕਹਿ ਦਈਏ, ਉਹਨੂੰ ਚਾਰ ਚੰਦ ਲਾਉਣ ਵਾਸਤੇ ਸਪੈਸ਼ਲ ਤੌਰ ਤੇ ਇੱਥੇ ਪਹੁੰਚੇ ਨੇ। ਸੋ ਆਪਾਂ ਨਾਲ ਵੀ ਗੱਲਬਾਤ ਕਰਦੇ ਹਾਂ। ਪਹਿਲਾਂ ਤੁਹਾਨੂੰ ਮੁਬਾਰਕਾਂ ਬਹੁਤ ਜ਼ਿਆਦਾ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ। Thank you so much, ਸਾਨੂੰ ਇੰਨੇ ਵਧੀਆ ਪ੍ਰੋਗਰਾਮ ਤੇ ਇਨਵਾਈਟ ਕੀਤਾ।
ਕੀ ਨਾਂ ਹੈ ਆਪਣਾ?
ਸਿਮਰਨ ਕੌਰ।
ਠੀਕ ਹੈ, ਤੇ ਤੁਸੀਂ ਹੁਣ ਇਹ ਪ੍ਰੋਗਰਾਮ ਤੇ ਜੋ ਤੀਆਂ ਦਾ ਪਿੰਡ ਖੇੜੀ ਨਗਾਈਆਂ ਲੱਗੇ ਪਏ, ਤੇ ਕੀ ਕਹਿਣਾ ਚਾਹੋਗੇ ਤੁਸੀਂ ਇਸ ਪ੍ਰੋਗਰਾਮ ਬਾਰੇ?
ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗੀ ਕਿ ਸਾਨੂੰ ਇੰਨੇ ਵਧੀਆ ਪ੍ਰੋਗਰਾਮ ਤੇ ਇਨਵਾਈਟ ਕੀਤਾ। ਬਹੁਤ ਵਧੀਆ ਪ੍ਰੋਗਰਾਮ ਸੀ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਇੰਨਾ ਵਧੀਆ ਪਿਆਰ ਸਤਿਕਾਰ ਦਿੱਤਾ। Thank you so much.
ਪੂਰਾ ਇੰਜੋਏ ਵੀ ਕੀਤਾ ਹੈ?
ਹਾਂਜੀ, ਬਹੁਤ ਇੰਜੋਏ ਕੀਤਾ।
ਤੁਸੀਂ ਵੀ ਨੱਚ ਟੱਪ ਕੇ ਕਾਫੀ ਇੰਜੋਏ ਕਰਦੇ ਹੋ?
ਹਾਂਜੀ, ਬਹੁਤ।
ਜੋ ਹੁਣ ਆਪਣੀ ਨਵੀਂ ਆਪਾਂ ਕਹਿ ਦਈਏ ਪਨੀਰੀ ਹੈ, ਜੋ ਪੀੜ੍ਹੀ ਹੈ, ਜਿਨ੍ਹਾਂ ਨੂੰ ਚਰਖਿਆਂ ਬਾਰੇ ਆਪਾਂ ਕਹਿ ਦਈਏ, ਤੀਆਂ ਤਰਿੰਜਣਾਂ ਬਾਰੇ ਕੁਝ ਪਤਾ ਹੀ ਨਹੀਂ, ਤੇ ਉਹ ਨਵੀਂ ਪੀੜ੍ਹੀ ਨੂੰ ਤੁਸੀਂ ਇਸ ਟਾਈਮ ਮੋਟੀਵੇਸ਼ਨ ਕੀ ਦੇਣਾ ਚਾਹੋਗੇ, ਜੋ ਪੁਰਾਣਾ ਵਿਰਸਾ ਆਪਾਂ ਕਾਇਮ ਰੱਖਣ ਲਈ?
ਉਹਨਾਂ ਨੂੰ ਬਸ ਇਹੀ ਬੇਨਤੀ ਹੈ, ਜਿਹੜੇ ਆਪਣੇ ਪੁਰਾਣੇ ਤਿਉਹਾਰ ਨੇ ਐਵੇਂ ਚੱਲਦੇ ਰਹਿਣ, ਤਾਂ ਕਿ ਉਹਨਾਂ ਨੂੰ ਵੀ ਸਾਰੇ ਆਪਣੀ ਪੁਰਾਣੀ ਪੀੜ੍ਹੀ ਬਾਰੇ ਪਤਾ ਲੱਗਦਾ ਰਹੇ। ਹਾਂਜੀ, ਬਸ ਇਹੀ ਕਹਿਣਾ ਹੈ।
ਸੋ ਆਪਾਂ ਨੇ ਕਹਿ ਦਈਏ ਇਸ ਟਾਈਮ ਆਪਾਂ ਨੇ ਐਮਐਲਏ ਦੀ ਨੂੰਹ ਰਾਣੀ ਨਾਲ ਵੀ ਗੱਲਬਾਤ ਕੀਤੀ ਹੈ। ਸੋ ਉਹਨਾਂ ਨੇ ਕਿਹਾ ਵੀ ਜੋ ਆਪਣੇ ਪਿੰਡਾਂ ਵਿੱਚ ਇਹ ਤੀਆਂ ਦਾ ਜੋ ਪ੍ਰੋਗਰਾਮ ਮਨਾਇਆ ਜਾ ਰਿਹਾ ਸੀ, ਆਪਣੇ ਜੋ ਨਵੀਂ ਪਨੀਰੀ ਆਪਾਂ ਕਹਿ ਦਈਏ, ਨਵਾਂ ਯੁਵਾ ਪੀੜ੍ਹੀ ਲਾ ਲਓ ਜਾਂ ਕੁੜੀਆਂ ਨੇ, ਹੈ ਨਾ, ਉਹਨਾਂ ਨੂੰ ਆਪਣੇ ਵਿਰਸੇ ਬਾਰੇ ਪਤਾ ਨਹੀਂ, ਉਹ ਵਿਰਸੇ ਨੂੰ ਕਾਇਮ ਰੱਖਣ ਲਈ ਹਰ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਜੋ ਤੀਆਂ ਦਾ ਪ੍ਰੋਗਰਾਮ ਕੀਤਾ ਜਾ ਰਿਹਾ ਹੈ। ਹਾਂਜੀ, ਕੀ ਨਾਮ ਆਪਣਾ?
ਮੇਰਾ ਨਾਮ ਬੇਅੰਤ ਕੌਰ ਹੈ ਜੀ।
ਠੀਕ ਹੈ, ਅੱਜ ਇੱਥੇ ਪਿੰਡ ਖੇੜੀ ਨਗਾਈਆਂ ਤੁਹਾਡੇ ਪਿੰਡ ਦੇ ਵਿੱਚ ਨਾ ਬੜਾ ਰੰਗਾ ਰੰਗਾ ਨਾ ਪ੍ਰੋਗਰਾਮ ਤੀਆਂ ਦਾ ਮਨਾਇਆ ਹੈ ਨਾ, ਪਿੰਡ ਤੀਆਂ ਦਾ ਤਿਉਹਾਰ, ਤੇ ਕੀ ਕਹਿਣਾ ਚਾਹੋਗੇ ਇਹਦੇ ਬਾਰੇ? ਕੀ ਤੁਸੀਂ ਲੋਕਾਂ ਨੂੰ ਮੋਟੀਵੇਸ਼ਨ ਦੇਣਾ ਚਾਹੋਗੇ?
ਅਸੀਂ ਚਾਹੁੰਦੇ ਹਾਂ ਵੀ ਸਾਰੀਆਂ ਧੀਆਂ ਭੈਣਾਂ ਇਸੇ ਤਰ੍ਹਾਂ ਸਾਂਝੀਆਂ ਇਕੱਠੀਆਂ ਹੋਣ, ਜਿਵੇਂ ਪਹਿਲਾਂ ਹੁੰਦੀਆਂ ਸੀਗੀਆਂ। ਹੁਣ ਵਿੱਚ ਦੀ ਜਿਵੇਂ ਤੁਸੀਂ ਜਾਣਦੇ ਹੋਗੇ ਲੋਕ ਹਟ ਗਏ ਸੀ ਮਨਾਉਣੋਂ, ਪਰ ਇਸ ਵਾਰ ਉਪਰਾਲਾ ਕੀਤਾ ਭਗਵੰਤ ਮਾਨ ਦੀ ਸਰਕਾਰ ਨੇ। ਅਸੀਂ ਐਮਐਲਏ ਦੇ ਪਰਿਵਾਰ ਦਾ ਜੀ ਆਇਆਂ ਨੂੰ ਕਰਦੇ ਹਾਂ ਜੋ ਸਾਡੇ ਨਗਰ ਖੇੜੇ ਵਿੱਚ ਪਹੁੰਚੇ ਨੇਗੇ। ਸੋ ਸਾਡੀ ਖੁਸ਼ੀ ਨੂੰ ਚਾਰ ਚੰਨ ਲਾਏ ਨੇ ਇੱਥੇ ਆ ਕੇ। ਅਸੀਂ ਬਹੁਤ ਖੁਸ਼ ਹਾਂ ਜੀ। ਧੰਨਵਾਦ।
ਠੀਕ ਹੈ, ਤੇ ਆਪਾਂ ਕਹਿ ਦਈਏ ਵੀ ਜਦੋਂ ਪੇਕੇ ਘਰ ਆਉਂਦੀਆਂ ਨੇ ਧੀਆਂ ਸਹੁਰਿਆਂ ਤੋਂ, ਹਨਾ, ਉਹਨਾਂ ਦੇ ਸੰਧਾਰੇ ਵੀ ਆਉਂਦੇ ਨੇ ਤੇ ਨੋਹਾਂ ਦੇ ਵੀ ਜਾਂਦੇ ਨੇ, ਹਨਾ, ਉਹ ਵਿਰਸਾ ਆਪਣਾ ਕਾਇਮ, ਸ਼ਾਇਦ ਕਿਤੇ ਨਾ ਕਿਤੇ ਲੋਕ ਉਹ ਚੀਜ਼ਾਂ ਭੁੱਲ ਗਏ ਨੇ, ਹਨਾ, ਤੇ ਉਹ ਚੀਜ਼ ਲਈ ਤੁਸੀਂ ਕੀ ਕਹਿਣਾ ਚਾਹੋਗੇ? ਆਪਣਾ ਇੱਕ ਤਾਂ ਕਹਿਣਾ ਸਹੇਲੀਆਂ ਇਕੱਠੀਆਂ ਹੁੰਦੀਆਂ ਨੇ, ਢਿੱਡ ਵੀ ਥੋੜਾ ਜਿਹਾ ਹੌਲਾ ਕਰ ਲੈਂਦੀਆਂ ਨੇ।
ਪਤਾ ਕੀ ਹੈ ਜੀ, ਹੁਣ ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਹੈ, ਉਦੋਂ ਦਾ ਹੋ ਗਿਆ ਸ਼ੁਰੂ, ਥੋੜਾ ਥੋੜਾ ਚੱਲ ਪਿਆ ਗਾ। ਪਹਿਲਾਂ ਤਾਂ ਬਿਲਕੁਲ ਹੀ ਖਤਮ ਹੋ ਗਿਆ ਸੀਗਾ, ਬਟ ਹੁਣ ਤਾਂ ਦੇਣ ਲੱਗ ਗਏ ਲੋਕ, ਫਿਰ ਤੋਂ ਲੱਗ ਗਿਆ, ਸ਼ੁਰੂ ਹੋ ਗਿਆ ਕੰਮ।
ਆਪਣਾ ਪੁਰਾਣਾ ਵਿਰਸਾ ਲੱਗਦਾ ਹੈ ਵੀ ਦੁਬਾਰੇ ਕਾਇਮ
ਕਾਇਮ ਹੋ ਗਿਆ ਜੀ। ਹੁਣ ਤੁਸੀਂ ਦੇਖ ਹੀ ਰਹੇ ਹੋਗੇ ਕੁੜੀਆਂ ਉਰੇ ਕਿੰਨੇ ਸੋਹਣੇ ਗੋਟੇ ਲਾ ਕੇ ਚੁੰਨੀਆਂ ਪਰਾਂਦੀਆਂ ਪਾਈਆਂ ਹੋਈਆਂ ਨੇ। ਕੌਣ ਪਾਉਂਦਾ ਸੀ ਪਹਿਲਾਂ ਪਰਾਂਦੀਆਂ? ਸੋਹਣੀਆਂ ਲੱਗਦੀਆਂ। ਹੁਣ ਫੁਲਕਾਰੀਆਂ ਵੀ ਲਈਆਂ ਹੋਈਆਂ ਨੇਗੀਆਂ, ਸੋਹਣੀਆਂ ਲੱਗਦੀਆਂ ਨੇ।
ਆਪਣਾ?
ਮੇਰਾ ਨਾਮ ਕੁਲਵੀਰ ਹੈ ਜੀ।
ਠੀਕ ਹੈ, ਤੁਸੀਂ ਪਿੰਡ ਖੇੜੀ ਨਗਾਈਆਂ ਦੀ ਨੂੰਹ ਕਿ ਧੀ ਹੋ?
ਨੂੰਹ ਆ ਜੀ। ਹਾਂਜੀ।
ਤੁਹਾਡੇ ਪਿੰਡ ਦੇ ਵਿੱਚ ਇੰਨਾ ਵਧੀਆ ਤਰੀਕੇ ਨਾਲ, ਹਨਾ, ਵੀ ਪ੍ਰੋਗਰਾਮ ਮਨਾਇਆ ਗਿਆ ਤੀਆਂ ਦਾ, ਕੀ ਕਹਿਣਾ ਚਾਹੋਗੇ ਤੁਸੀਂ ਇਹਦੇ ਬਾਰੇ?
ਹਾਂਜੀ ਹਾਂਜੀ। ਇਹਦੇ ਬਾਰੇ ਮੈਂ ਇਹ ਕਹਿਣਾ ਚਾਹੁੰਦੀ ਆ ਵੀ ਕੁੜੀਆਂ ਆਉਂਦੀਆਂ ਨੇ, ਇਕੱਠੀਆਂ ਹੁੰਦੀਆਂ ਨੇਗੀਆਂ, ਹਨਾ, ਬਹਾਨੇ ਨਾਲ ਧੀਆਂ ਭੈਣਾਂ ਆ ਜਾਂਦੀਆਂ ਨੇ ਉਰੇ, ਇਕੱਠੀਆਂ ਹੋ ਜਾਂਦੀਆਂ ਨੇ। ਦੇਖੋ ਹਨਾ ਵੀ ਵਧੀਆ ਪ੍ਰੋਗਰਾਮ ਲੱਗਦਾ ਜੀ, ਤੇ ਸਾਡੇ ਸਰਪੰਚ ਸਾਹਿਬ ਜੀ ਵਧੀਆ ਆਪਣੇ ਉਰੇ ਵਧੀਆ ਪ੍ਰੋਗਰਾਮ ਕਰਦੇ ਨੇ ਤੇ ਸਾਰੇ ਇਕੱਠੇ ਹੁੰਦੇ ਨੇ, ਛੋਟੀਆਂ ਛੋਟੀਆਂ ਬੱਚੀਆਂ ਬੱਚੇ ਸਾਰੇ ਵਧੀਆ ਉਹਦੇ ਨਾਲ ਇਕੱਠੇ ਹੁੰਦੇ ਨੇ ਜੀ। ਚਲੋ ਬਹਾਨੇ ਨਾਲ ਕੁੜੀਆਂ ਆ ਜਾਂਦੀਆਂ ਨੇ, ਨੂੰਹਾਂ ਵੀ ਆ ਜਾਂਦੀਆਂ ਨੇਗੀਆਂ, ਠੀਕ ਹੈ ਨਾ। ਊਂ ਤਾਂ ਆਪਾਂ ਬਾਹਰ ਜਾਂਦੇ ਨਹੀਂ, ਦੇਖੋ ਬਹਾਨੇ ਨਾਲ ਆਪਾਂ ਇਕੱਠੀਆਂ ਹੋ ਜਾਂਦੇ ਹਾਂ ਸਕੂਲ ਵਿੱਚ। ਹਾਂਜੀ ਹਾਂਜੀ, ਬਹੁਤ ਦੁੱਖ ਸੁੱਖ ਕਰਦੇ ਆ ਇੱਕ ਦੂਜੀ ਨਾਲ, ਸਹੇਲੀਆਂ ਨੂੰ ਵੀ ਮਿਲਦੇ ਆ ਜੀ ਆਪਾਂ। ਊਂ ਕਿਸੇ ਦੇ ਆਪਾਂ ਘਰੇ ਨਹੀਂ ਜਾਂਦੇ, ਦੇਖੋ ਆਪਾਂ ਬਹਾਨੇ ਨਾਲ ਹਨਾ ਇਕੱਠੀਆਂ। ਹਾਂਜੀ ਹਾਂ, ਬਹੁਤ ਵਧੀਆ।
ਕਹਿ ਦਈਏ ਹੁਣ ਤੇ ਪਿੰਡਾਂ ਦੇ ਵਿੱਚ ਜੋ ਸੱਥਾਂ ਸੀਗੀਆਂ, ਉਹ ਸੱਥਾਂ ਕਿਤੇ ਨਾ ਕਿਤੇ ਖਤਮ ਹੋ ਗਈਆਂ, ਜਿੱਥੇ ਵਿੱਚ ਨਾ ਬਜ਼ੁਰਗ ਜਾਂ ਬੀਬੀਆਂ ਬਹਿ ਕੇ ਆਪਣਾ ਦੁੱਖ ਸੁੱਖ ਸਾਂਝਾ ਕਰ ਲੈਂਦੀ ਸੀਗੀਆਂ। ਕਿਤੇ ਨਾ ਕਿਤੇ ਉਹ ਤਿਉਹਾਰ ਦਾ ਇੱਕ ਬਹਾਨਾ ਹੁੰਦਾ ਸੀਗਾ, ਉਹ ਤਿਉਹਾਰ ਨੂੰ ਵੀ ਆਪਣਾ ਇੰਜੋਏ ਕਰ ਲੈਂਦੀ ਸੀਗੀ।
ਹਾਂਜੀ ਹਾਂਜੀ ਹਾਂਜੀ, ਵਧੀਆ ਉਹਦੇ ਨਾਲ ਤਰੀਕੇ ਨਾਲ ਆਪਾਂ ਦੇਖੋ ਵੀ ਆਪਾਂ ਬੈਠ ਵੀ ਜਾਂਦੇ ਹਾਂ ਹਨਾ, ਵੀ ਊਂ ਤਾਂ ਆਪਾਂ ਘਰੋਂ ਬਾਹਰ ਨਹੀਂ ਆਉਂਦੇ, ਦੇਖੋ ਬਹਾਨੇ ਨਾਲ ਉਰੇ ਆਪਾਂ ਸਕੂਲ 'ਚ ਸਾਰੇ ਇਕੱਠੇ ਹੋ ਜਾਂਦੇ ਆਂਗੇ, ਤੇ ਆਪਾਂ ਸਰਪੰਚ ਸਾਹਿਬ ਜੀ ਵੀ ਵਧੀਆ ਆਪਣੇ ਉਹਦੇ ਨਾਲ ਢੰਗ ਨਾਲ ਦੇਖੋ ਆਪਣਾ ਵਧੀਆ ਇੰਜੋਏ ਕਰਦੇ ਨੇ ਬੀਬੀਆਂ ਬੱਚੇ, ਠੀਕ ਹੈ।
ਇਸ ਟਾਈਮ ਖੇੜੀ ਨਗਾਈਆਂ ਦੇ ਸਰਪੰਚ ਸਾਹਿਬ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ। ਸਰਪੰਚ ਸਾਹਿਬ, ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਜੋ ਤੀਆਂ ਤੁਹਾਡੇ ਸਦਕੇ ਇੱਥੇ ਮਨਾਈਆਂ ਗਈਆਂ ਨੇ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕ ਜੋ ਉਰੇ ਆਏ ਜੀ। ਅਸੀਂ ਧੰਨਵਾਦ ਕਰਦੇ ਹਾਂ ਤੁਹਾਡੇ ਸਾਰੇ ਰਿਪੋਰਟਰਾਂ ਦਾ। ਇਹ ਮੈਂ ਚੇਅਰਮੈਨ ਤਰਸੇਮ ਚੰਦ ਸ਼ਰਮਾ, ਪੀੜੇ ਪਾਤੜਾਂ। ਇਹ ਤੀਆਂ ਨੇ ਜਿਹੜੀਆਂ 2 ਸਾਲ ਪਹਿਲਾਂ ਮੈਂ ਸ਼ੁਰੂ ਕਰੀਆਂ ਨੇ ਮਨਾਉਣੀਆਂ ਤੇ ਇਹ ਬਹੁਤ ਵਧੀਆ ਢੰਗ ਨਾਲ ਮਨਾਈਆਂ ਜਾ ਰਹੀਆਂ ਨੇ। ਐਤਕੀ ਪੰਚਾਇਤ ਦੇ ਸਹਿਯੋਗ ਨਾਲ ਅਸੀਂ ਜਿਹੜੀਆਂ ਤੀਆਂ ਨੇ ਉਹ ਮਨਾ ਰਹੇ ਹਾਂ। ਅਸੀਂ ਪਿੰਡ ਲੋਕਾਂ ਦਾ ਧੰਨਵਾਦ ਕਰਦੇ ਹਾਂ, ਸਾਰੇ ਪਿੰਡ ਵਾਸੀਆਂ ਦਾ ਜਿਹੜੇ ਸਹਿਯੋਗ ਦੇ ਰਹੇ ਨੇ। ਬਹੁਤ ਵਧੀਆ ਤੀਆਂ ਮਨਾਈਆਂ ਜਾਂਦੀਆਂ ਨੇ, ਹਰ ਸਾਲ ਤੀਆਂ ਮਨਾਈਆਂ ਜਾਣਗੀਆਂ। ਦੇਖੋ, ਜਦੋਂ ਅਸੀਂ 5 ਸਾਲ ਪੰਚਾਇਤ 'ਚ ਆ, ਹੁਣ 5 ਸਾਲ ਤਾਂ ਚੱਲਣਗੇ ਹੀ ਚੱਲਣਗੀਆਂ, ਬਾਕੀ ਅੱਗੇ ਵੀ ਚੱਲਣਗੇ। ਜਦੋਂ ਕੋਈ ਰੀਤ ਚੱਲ ਜੇ ਫਿਰ ਚੱਲੀ ਹੋ ਜਾਂਦੀ।
ਸਾਰੀ ਆਪਾਂ ਕਹਿਣਾ ਧੀਆਂ ਨੇ, ਭੈਣਾਂ ਨੇ ਬੜਾ ਇੰਜੋਏ ਕੀਤਾ ਏ ਵੀ ਆਪਣੇ ਦੁੱਖ ਸੁੱਖ ਵੀ ਕਹਿਣਾ ਬਹਾਨੇ ਨਾਲ ਸਾਂਝੇ ਕਰ ਲੈਂਦੀਆਂ ਨੇ, ਸਾਰੀਆਂ ਇੱਥੇ ਇਕੱਠੀਆਂ ਹੋਈਆਂ ਨੇ। ਤੇ ਕਹਿਣਾ ਇਹ ਰਸਮ ਹੈ ਜਿਹੜੀ ਕਿਤੇ ਨਾ ਕਿਤੇ ਆਪਾਂ ਕਹਿ ਦਈਏ ਖਤਮ ਹੋ ਗਈ ਸੀ, ਉਹ ਦੁਬਾਰੇ ਜੋ ਪੰਜਾਬ ਦੇ
ਦੁਬਾਰਾ ਤੋਂ ਚੱਲ ਪਈ ਹੈ ਭਗਵੰਤ ਮਾਨ ਦੀਆਂ ਹਦਾਇਤਾਂ ਤੇ। ਇਹ ਜਿਹੜੀਆਂ ਤੀਆਂ ਨੇ ਦੁਬਾਰਾ ਤੋਂ ਮੰਨਣ ਲੱਗ ਗਿਆ, ਪਹਿਲਾਂ ਵਾਲੇ ਮਾਹੌਲ ਆ ਗਏ ਜੋ ਕਿ ਕੁੜੀਆਂ ਚਿੜੀਆਂ ਇਕੱਠੀਆਂ ਹੋ ਕੇ ਦੁੱਖ ਸੁੱਖ ਕਰਦੀਆਂ ਨੇ, ਬਹੁਤ ਵਧੀਆ ਢੰਗ ਨਾਲ ਆਉਂਦੀਆਂ ਨੇ। ਪਹਿਲਾਂ ਪੁੱਛਦੇ ਨੇ ਵੀ ਆਪਾਂ ਕਿਹੜੀ ਤਰੀਕ ਨੂੰ ਮਨਾਵਾਂਗੇ। ਅਸੀਂ 1 ਤਰੀਕ ਨੂੰ ਦੱਸਤਾ ਵੀ ਅਸਾਂ 6 ਤਰੀਕ ਨੂੰ ਤੀਆਂ ਮਨਾ ਰਹੇ ਹਾਂ ਸਕੂਲ 'ਚ, ਵੀ ਆਪਦੇ ਆਪਦੇ ਭਾਈ ਕਹਿ ਦਿਓ ਜਿਹਨੇ ਬੁਲਾਉਣਾ ਬੁਲਾ।
ਮੇਰਾ ਨਾਮ ਜਗਤਾਰ ਸਿੰਘ ਹੈ ਜੀ।
ਠੀਕ ਹੈ ਜੀ ਵੀਰੇ, ਤੁਹਾਡੇ ਪਿੰਡ ਖੇੜੀ ਨਗਾਈਆਂ ਦੇ ਵਿੱਚ ਬੜਾ ਵਧੀਆ ਮਤਲਬ ਸੁਚੱਜੇ ਢੰਗ ਨਾਲ ਜੋ ਸਰਪੰਚ ਸਾਹਿਬ ਦੀ ਰਹਿਨੁਮਾਈ ਹੇਠ ਹੈ ਨਾ ਅੱਜ ਤੀਆਂ ਦਾ ਪ੍ਰੋਗਰਾਮ ਮਨਾਇਆ ਗਿਆ, ਤੇ ਤੁਸੀਂ ਵਿਰਸੇ ਲਈ ਕੀ ਕਹਿਣਾ ਚਾਹੋਗੇ?
ਇਹ ਇੱਕ ਕਲਚਰ ਹੈ ਜੀ ਪੰਜਾਬ ਦਾ, ਜਿਹੜਾ ਕਿ ਪਹਿਲਾਂ ਹੌਲੀ ਹੌਲੀ ਅਲੋਪ ਹੁੰਦਾ ਜਾ ਰਿਹਾ ਸੀ, ਪਰ 2 ਕੁ ਸਾਲ ਤੋਂ ਅੱਜ ਇਸ ਮਤਲਬ ਤੀਜਾ ਸੈਸ਼ਨ ਹੈ ਸਾਡੇ ਪਿੰਡ ਲਈ। ਤਾਂ ਹੁਣ 3 ਸਾਲ ਤੋਂ ਲਗਾਤਾਰ ਸਾਡੇ ਪਿੰਡ ਦੇ ਵਿੱਚ ਤੀਆਂ ਦਾ ਜਿਹੜਾ ਸਮਾਗਮ ਆ, ਉਹ ਪੂਰਾ ਐਨ ਜ਼ੋਰ ਦੇ ਨਾਲ ਮਨਾਇਆ ਜਾਂਦਾ ਹੈ। ਤੇ ਹਰੇਕ ਅਸੀਂ ਪਹਿਲਾਂ ਅੱਜ ਇਸ ਸਮਾਗਮ ਦੇ ਵਾਸਤੇ ਇੱਕ ਤਰੀਕ ਰੱਖ ਦਿੰਦੇ ਹੁੰਦੇ ਹਾਂ, ਤਾਂ ਕਿ ਉਹ ਸਾਰੇ ਪਿੰਡ ਦੀਆਂ ਕੁੜੀਆਂ ਜਿਹੜੀਆਂ ਉਹ ਆਪਣੇ ਪੇਕੇ ਆ ਜਾਣ ਤੇ ਆ ਕੇ ਉਹ ਇਸ ਪ੍ਰੋਗਰਾਮ ਦਾ ਹਿੱਸਾ ਬਣਨ। ਤੇ ਇਸ ਪ੍ਰੋ